ਬਹੁਤ ਵਧੀਆ ਪੋਜੀਸ਼ਨ ਨਾਲ ਜਿੱਤੇ ਆ ਜੀ। 401 ਵੋਟਾਂ ਦੀ ਲੀਡ ਨਾਲ ਅਸੀਂ ਮੈਹਸ ਜ਼ੋਨ ਤੋਂ ਇਲੈਕਸ਼ਨ ਜਿੱਤੀ ਹੈ। ਬੜਾ ਵਧੀਆ ਸਪਾਂਸਰ ਮਿਲਿਆ ਸਾਨੂੰ ਪਿੰਡਾਂ ਦੇ ਵਿੱਚੋਂ, ਸਾਰੇ ਪਿੰਡਾਂ 'ਚੋਂ ਲੀਡ ਮਿਲੀ ਹੈ ਤੇ ਬਹੁਤ ਵਧੀਆ ਲੀਡ ਦੇ ਹਿਸਾਬ ਨਾਲ ਜਿੱਤੇ ਆ ਜੀ।
ਠੀਕ ਹੈ, ਜਿਹੜੇ ਆਵੇ ਬਲਾਕ ਸੰਮਤੀ ਦੇ ਜਿੱਤੇ ਹੋ ਤੁਸੀਂ?
ਹਾਂ ਜੀ, ਬਲਾਕ ਸੰਮਤੀ ਜਿੱਤੇ ਆ। ਗੁਰਬਾਜ ਸਿੰਘ ਦੀ ਮਾਤਾ ਲਖਵਿੰਦਰ ਕੌਰ ਜੀ ਖੜੇ ਸੀ ਤੇ ਸਾਧੂ ਸਿੰਘ ਧਰਮਸੋਤ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਵਾਸਤੇ ਪ੍ਰਚਾਰ ਕੀਤਾ ਤੇ ਸਾਰੇ ਹੀ ਪਿੰਡਾਂ ਦਾ, ਜਿੰਨੇ ਸਾਡੇ ਬਲਾਕ ਜ਼ੋਨ 'ਚ ਸਾਰੇ ਪਿੰਡ ਸਨ, ਸਾਰੇ ਹੀ ਪਿੰਡਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਵੱਧ ਚੜ੍ਹ ਕੇ ਜ਼ੋਰ ਲਾਇਆ।
ਠੀਕ ਹੈ।
ਖਾਸ ਕਰਕੇ ਸਾਡੇ ਮੈਹਸ ਨਗਰ ਦਾ ਬਹੁਤ ਹੀ ਰਿਣੀ ਆ ਅਸੀਂ, ਬਹੁਤ ਹੀ ਧੰਨਵਾਦ ਕਰਦੇ ਹਾਂ।
ਫਸਵਾਂ ਮੁਕਾਬਲਾ ਸੀ।
ਬਹੁਤ ਜ਼ਿਆਦਾ ਫਸਵਾਂ ਮੁਕਾਬਲਾ ਸੀ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਖਾਸ ਖਾਸਮ ਖਾਸ, ਹਾਂ, ਐਮਐਲਏ ਦੇ ਖਾਸ ਸਨ, ਤਾਂ ਇੱਕ ਪਾਸੇ ਸੀ ਨਿਮਾਣੇ ਜੇ ਇਲੈਕਸ਼ਨ ਲੜ ਰਹੇ ਸੀ ਤੇ ਬਹੁਤ ਵੱਡੀ ਗੱਲ ਹੈ ਐਮਐਲਏ ਦੇ ਖਾਸ ਸੱਜੀ ਬਾਂਹ ਨੂੰ ਹਰਾਉਣਾ ਮਾੜੀ ਮੋਟੀ ਗੱਲ ਨਹੀਂ। ਸਾਡੇ ਨਗਰ ਨੇ, ਮੈਹਸ ਨੇ ਬਹੁਤ ਵੱਡਾ ਲੀਡ ਨਾਲ ਸਾਨੂੰ ਪਿੰਡ ਚੋਂ ਹੀ ਜਿਤਾ ਕੇ ਤੋਰਿਆ ਪਹਿਲਾਂ, ਤਾਂ ਦੂਜੇ ਪਿੰਡਾਂ 'ਚ ਵੀ ਬਹੁਤ ਵਧੀਆ।
ਸਾਡੇ ਨਾਲ ਗੁਰਬਾਜ ਬਾਈ ਦੀ ਵੀ ਗੱਲ ਕਰਾਉਣਾ। ਗੁਰਬਾਜ ਬਾਈ, ਤੁਹਾਡੇ ਮਾਤਾ ਜੀ ਜਿੱਤੇ ਨੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਸਾਰੇ ਸਾਡੇ ਭਰਾਵਾਂ ਨੇ ਬਹੁਤ ਸਾਥ ਦਿੱਤਾ ਤੇ ਸਾਰੇ ਨਗਰ ਵਾਸੀਆਂ ਨੇ ਵੀ, ਜਿੰਨੇ ਵੀ ਜੂਨ ਦੇ ਵਿੱਚ ਪਿੰਡ ਆਉਂਦੇ ਸੀ, ਸਾਰਿਆਂ ਨੇ ਬਹੁਤ ਸਾਥ ਦਿੱਤਾ ਤੇ ਅਸੀਂ ਸਾਰੇ ਇੱਕ ਕਾਂਗਰਸ ਪਾਰਟੀ ਦੇ ਆਪਣੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਇਹਨਾਂ ਦੀ ਵੀ ਬਹੁਤ ਪ੍ਰਚਾਰ ਕੀਤਾ ਸਾਡੇ ਲਈ ਅਤੇ ਬਹੁਤ ਵਧੀਆ ਲੀਡ ਨਾਲ ਜਿੱਤਿਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਡਾ ਵੀਰ ਮਹਿਤਾਬ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਚਾਰ ਪਿੰਡਾਂ ਦੀ ਇਲੈਕਸ਼ਨ ਸੀ ਸਾਡੀ ਤੇ ਚਾਰੇ ਪਿੰਡਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸਾਡਾ ਕਾਂਗਰਸ ਪਾਰਟੀ ਦਾ ਤੇ ਬਹੁਤ ਹੀ ਵਧੀਆ ਲੀਡ ਨਾਲ ਸਾਨੂੰ ਜਿੱਤ ਪ੍ਰਾਪਤ ਹੋਈ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਮਾਤਾ ਲਖਵਿੰਦਰ ਕੌਰ ਜੀ ਬਹੁਤ ਹੀ ਵਧੀਆ ਲੀਡ ਨਾਲ ਜਿੱਤੇ ਨੇ ਤੇ ਮੰਤਰੀ ਸਾਧੂ ਸਿੰਘ ਧਰਮਸੋਤ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਤੇ ਅਸੀਂ ਆਪਣੀ ਉਮੀਦ ਤੇ ਖਰੇ ਉਤਰੇ, ਉਹਨਾਂ ਦੀ ਉਮੀਦ ਤੇ ਖਰੇ ਉਤਰੇ ਅਸੀਂ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਥੇ ਖੜਾ ਹੁੰਦਾ ਪਹਿਲਾਂ।
ਮੇਰਾ ਨਾਮ ਕੋਈ ਗੱਲ ਨਹੀਂ, ਨਾਮ ਹੈ ਜੀ।
ਠੀਕ ਹੈ।
ਪਿੰਡ ਕਿਹੜਾ ਹੈ ਜੀ? ਮੇਰਾ ਮੈਹਸ ਪਿੰਡ ਹੈ ਜੀ। ਮੈਂ ਸਾਬਕਾ ਪੰਚਾਇਤ ਮੈਂਬਰ ਹਾਂ।
ਕਿਹੜੀ ਪਾਰਟੀ ਵੱਲੋਂ ਚੋਣ
ਕਾਂਗਰਸ ਪਾਰਟੀ ਵੱਲੋਂ ਚੋਣ ਲੜੀ ਗਈ ਜੀ।
ਤੇ ਕਿੰਨੀ ਵੋਟ ਪੋਲ ਹੋਈ ਹੈ ਜੀ ਤੁਹਾਡੇ ਹਲਕੇ 'ਚ?
ਸਾਡੇ 1200 ਮਤਲਬ ਕਿ ਵੋਟ ਪਈ ਹੈ ਸਾਨੂੰ, ਇਹ ਚੋਂ ਅਸੀਂ 400 ਤੋਂ ਪਲੱਸ ਲੀਡ ਤੇ ਜਿੱਤੇ ਹਾਂ ਜੀ।
ਕੌਣ ਜਿੱਤਿਆ ਜੀ ਤੁਹਾਡੇ ਪਿੰਡੋਂ?
ਆਪਣੇ ਗੁਰਬਾਜ ਸਿੰਘ ਜੀ, ਉਹਨਾਂ ਦੀ ਮਾਤਾ ਜੀ ਖੜੇ ਸੀ ਲਖਵਿੰਦਰ ਕੌਰ ਜੀ।
ਠੀਕ ਹੈ।
ਉਹ ਜਿੱਤੇ ਨੇ ਜੀ।
ਪਿੰਡ ਕਿਹੜਾ ਸੀ ਲਖਵਿੰਦਰ ਕੌਰ ਜੀ ਦਾ ਜੀ?
ਮੈਹਸ ਪਿੰਡ ਹੀ ਸੀ ਜੀ।
ਠੀਕ ਹੈ।
ਕਿ ਮਤਲਬ ਤੁਹਾਡਾ ਤੁਸੀਂ ਪੰਚ ਹੋ ਪਿੰਡ 'ਚ?
ਹਾਂਜੀ, ਪਹਿਲਾਂ ਸਾਬਕਾ ਪੰਚ ਸੀ ਜੀ ਮੈਂ।
ਮੌਜੂਦਾ ਨਹੀਂ?
ਨਾ, ਮੌਜੂਦਾ ਨਹੀਂ, ਸਾਬਕਾ ਪੰਚ ਸੀ ਜੀ।
ਤੇ ਕਿਹੜੀ ਪਾਰਟੀ?
ਕਾਂਗਰਸ ਪਾਰਟੀ ਤੋਂ।
ਚੋਣ ਜਿੱਤਣ ਤੋਂ ਮਗਰੋਂ ਕਿਵੇਂ ਲੱਗ ਰਿਹਾ ਜੀ? ਵੋਟਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਬਹੁਤ ਵਧੀਆ ਲੱਗ ਰਿਹਾ ਸੀ। ਇਕੱਲੇ ਇਕੱਲੇ ਬੰਦੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਲੀਡ ਨਾਲ ਜਿਤਾਇਆ।
ਜਿਹੜੇ ਪਿੰਡਾਂ 'ਚ ਜਿੱਤ ਪ੍ਰਾਪਤ ਕਰੀ ਆ, ਉਹਨਾਂ ਨੂੰ ਕੀ ਮਤਲਬ ਆਉਣ ਵਾਲੇ ਦਿਨਾਂ 'ਚ ਕੀ ਕੀ ਵਿਕਾਸ ਕਾਰਜ ਕਰਵਾਏ ਜਾਣਗੇ ਜੀ?
ਵਿਕਾਸ ਦੇਖੋ ਸਰ, ਪਹਿਲਾਂ ਵੀ ਮਤਲਬ ਕਿ ਸਾਡੀ 18 ਫੁੱਟੀ ਸੜਕ ਸੀ ਜਿਹੜੀ ਮੈਹਸ ਤੋਂ ਜਿਹੜੇ ਅੱਗੇ ਸਾਡੇ ਪਿੰਡ ਨੇ ਉਹਨਾਂ ਨੂੰ ਜਾਣ ਵਾਸਤੇ 18 ਫੁੱਟ ਸੜਕ ਮਨਜ਼ੂਰ ਕਰਾਈ ਸੀ, ਜਿਹੜੀ ਹੁਣ ਅਗਲੇ ਟਰਨ 'ਚ ਬਣ ਜੂਗੀ। ਤੇ ਜਿਹੜੀ ਪਿਛਲੀ ਟਰਨ 'ਚ ਜਿਸ ਟਾਈਮ ਮੈਂ ਪੰਚਾਇਤ ਮੈਂਬਰ
ਜੇ ਹੁਣ ਦੀ ਗੱਲ ਕਰੀਏ, ਮੌਜੂਦਾ ਦੀ ਗੱਲ ਕਰੀਏ ਤਾਂ ਮੈਹਸ ਪਿੰਡ ਦੀ ਸੜਕ ਦਾ ਇਸ ਟਾਈਮ ਬਹੁਤ ਬੁਰਾ ਹਾਲ ਹੈ।
ਬਿਲਕੁਲ ਬਿਲਕੁਲ ਸਰ।
ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਬਹੁਤ ਬੁਰਾ ਹਾਲ ਹੈ ਉਰੇ। ਸਾਡੇ ਜਿਹੜੇ ਐਮਐਲਏ ਨੇ ਉਹਨਾਂ ਨੂੰ ਕਈ ਵਾਰੀ ਅਸੀਂ ਕਹਿ ਚੁੱਕੇ, ਉਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਿਰਕਦੀ ਜੀ।
ਠੀਕ ਹੈ।
ਕਈ ਵਾਰੀ ਅਸੀਂ ਕਹਿ ਚੁੱਕੇ ਹਾਂ, ਉਹਨਾਂ ਨੇ ਹਜੇ ਤੱਕ ਸਾਡਾ ਕੋਈ ਨਹੀਂ ਵਿਕਾਸ ਕਰਿਆ ਹੈਗਾ। ਪਿੰਡ ਤੇ 1 ਰੁਪਈਆ ਵੀ ਨਹੀਂ ਦੇ ਕੇ ਭੇਜਿਆ ਸਾਨੂੰ।
ਕੋਈ ਬੱਸ ਵੀ ਨਹੀਂ ਜਾਂਦੀ ਤੁਹਾਡੇ ਪਿੰਡ? ਕਦੇ ਇੱਕ ਮਤਾ ਪਾਉਣ ਬਾਰੇ ਕੁਝ ਇਸ ਤਰ੍ਹਾਂ ਦਾ ਸੋਚਿਆ?
ਪਿੰਡ ਬੱਸ ਤਾਂ ਛੱਡੋ ਜੀ, ਕੋਈ ਟੈਂਪੂ ਵੀ ਨਹੀਂ ਜਾਂਦਾ ਜੀ। ਸਾਡੇ ਪਿੰਡ ਤਾਂ ਜਿਵੇਂ ਰਿਸ਼ਕੇ ਵਾਲੇ ਨੇ ਉਹ ਵੀ ਨਹੀਂ ਜਾਂਦੇ ਹੈਗੇ। ਬੜਾ ਬੁਰਾ ਹਾਲ ਹੈ ਜੀ।
ਸਾਡੇ ਵੀਡੀਓ ਦੇ ਜ਼ਰੀਏ ਕੁਝ ਕਹਿਣਾ ਚਾਹੁੰਦੇ ਹੋਵੋ ਜੀ?
ਮੈਂ ਤਾਂ ਇਹੀ